ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਟਾਈਮ ਜੀ ਸਵੇਰ ਦਾ, ਤੇ ਆਪਾਂ ਲੱਗੇ ਆ ਆਲੂਆਂ ਵਾਲੇ ਤੰਦੂਰੀ ਪ੍ਰਸ਼ਾਦੇ ਬਣਾਉਣ। ਆ ਵੇਖੋ, ਆਲੂ ਉਬਾਲ ਕੇ ਉਹਦੇ ਵਿੱਚ ਪਿਆਜ਼, ਹਰੀ ਮਿਰਚ ਸਭ ਕੁਝ ਪਾ ਲਿਆ ਆਪਾਂ। ਤੇ ਇਧਰ ਆਪਾਂ ਲੱਗੇ ਪੇੜੇ ਕਰਕੇ ਆਲੂ ਭਰਨ ਵਿੱਚ, ਇਧਰ ਆਪਾਂ ਲੱਗੇ ਤੰਦੂਰ ਤਾਉਣ। ਇਹ ਪ੍ਰਸ਼ਾਦੇ ਜਿਹੜੇ ਲਾਉਣੇ ਤੰਦੂਰੇ, ਤੇ ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਹੋ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਲਓ ਜੀ, ਆਪਾਂ ਬਣਾਈਏ ਪ੍ਰਸ਼ਾਦੇ, ਤੇ ਫਿਰ ਆਪਾਂ ਪ੍ਰਸ਼ਾਦੇ ਲਾਉਂਦੇ ਵੀ ਵਿਖਾਉਂਦੇ ਆ ਤੇ ਲੱਥੇ ਵੀ ਵਿਖਾਉਂਦੇ ਆ, ਤੇ ਦਹੀਂ ਦੇ ਨਾਲ ਖਾਣਗੇ ਬੱਚੇ ਤੇ ਆਪ ਖਾਂਦੇ ਆ। ਤੇ ਚਲੋ ਜੀ, ਆਪਾਂ ਲਾਈਏ ਰਲ ਮਿਲ ਕੇ ਸਾਰੇ ਜਾਣੇ ਪ੍ਰਸ਼ਾਦੇ, ਤੁਸੀਂ ਵੀ ਆਨੰਦ ਮਾਣੋ ਪ੍ਰਸ਼ਾਦਿਆਂ ਤੰਦੂਰ ਵਾਲਿਆਂ ਦਾ। ਤੇ ਚਲੋ ਜੀ। ਲਓ ਜੀ, ਇੱਧਰ ਵੇਖੋ, ਇੱਧਰ ਆਪਾਂ ਆਲੂ ਵਾਲੇ ਪਰੌਂਠੇ ਜਿਹੜੇ ਕੁਲਚੇ ਬਣਾਉਣੇ ਕਰਤੇ ਸ਼ੁਰੂ। ਇੱਦਾਂ ਆਪਾਂ ਬਣਾ ਕੇ ਤੇ ਲਾ ਕੇ ਝੱਟ ਝੱਟ ਆ ਵੇਖੋ ਤੰਦੂਰ ਤਪਣ ਡਿਆ।
ਆਹ ਕੀ ਆ ਤੇਰੀ ਕਾਪੀ ਥੋੜਾ ਵਾ।
ਜੱਗੀ।
ਲੋਕਾਂ ਦੀਆਂ ਕਾਪੀਆਂ ਚੁੱਕੀ ਫਿਰਦਾ।
ਓਏ ਉਹਦੀ ਉਹ ਜੱਗੀ ਲੈ ਗਿਆ, ਕਿਹੜਾ ਆਇਆ ਸਵੇਰੇ, ਉਹਦੀ ਆ ਕਾਪੀ ਆ।
ਵੇਖੋ ਜੀ, ਆਪਾਂ ਪ੍ਰਸ਼ਾਦੇ ਦਿੱਤੇ ਲਾ ਤੰਦੂਰੀ, ਵੇਖੋ ਤੇ ਆਵੇ ਬਸ ਬਣ ਗਏ। ਤੇ ਹੁਣ ਇਹਨਾਂ ਨੂੰ ਚੋਪੜ ਕੇ ਤੇ ਚਲੋ ਜੀ, ਇਦਾਂ ਕਰ ਕਰਕੇ ਆਪਾਂ ਸਾਰੇ ਪ੍ਰਸ਼ਾਦੇ ਬਣਾ ਲਗੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਜੀ। ਆਹ ਸਾਡੀ ਬੈਠੀ ਅਰਪਨ। ਅਰਪਨ ਨੇ ਕਿਹੜੀ ਰੋਟੀ ਖਾਣੀ ਆ?
ਆਲੂ ਵਾਲੀ।
ਕਿੰਨੀਆਂ ਰੋਟੀਆਂ ਖਾਣੀਆਂ ਅਰਪਨ ਨੇ? ਐਨੂੰ ਕਰਕੇ ਮੂੰਹ ਦੱਸੋ, ਐਨੂੰ।
ਦੋ।
ਐਨੂੰ ਵੇਖੋ, ਕਿੰਨੀਆਂ? ਬਾਏ ਕਰ ਦੋ।
ਬਾਏ।
ਲਓ ਜੀ, ਵੇਖੋ ਜੀ, ਆਪਣੇ ਫੁਲਕੇ ਬਣ ਕੇ ਹੋ ਗਏ ਆਲੂ ਵਾਲੇ ਤਿਆਰ, ਵੇਖੋ, ਤੇ ਨਾਲ ਚਟਣੀ ਤੇ ਨਾਲ ਦਹੀਂ। ਤੇ ਛਕੋ ਤੁਸੀਂ ਵੀ ਤੇ ਦੱਸੋ ਕਿੱਦਾਂ ਦੇ ਬਣੇ ਆ। ਆਓ ਸਾਰੇ ਰਲ ਮਿਲ ਕੇ ਪ੍ਰਸ਼ਾਦਾ ਛਕੀਏ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਸੋਹਣੇ ਸੋਹਣੇ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਪੂਰਾ ਵੇਖਿਓ। ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।